ਅੱਜ ਅਸੀਂ ਪੱਤੀ ਨੀਲੋਵਾਲ ਸ਼੍ਰੀ ਅਮਿਤ ਕੁਮਾਰ ਕੈਂਥ ਔਰ ਸ਼ੁਭਮ ਕੈਂਥ, ਸਨ ਆਫ ਸ਼੍ਰੀ ਹਰਬੰਸ ਲਾਲ ਜੀ ਕੈਂਥ, ਪਟਵਾਰੀ ਸਾਹਿਬ ਦੇ ਗ੍ਰਹਿ ਵਿਖੇ ਪਹੁੰਚੇ ਹਾਂ। ਉਹਨਾਂ ਨੇ ਪਹਿਲਾਂ ਵੀ ਲੋਕ ਭਲਾਈ ਮੰਚ ਨੂੰ ਆਪਣੇ ਨੇਕ ਕਮਾਈ ਵਿੱਚੋਂ 10,000 ਰੁਪਈਆ ਦੇ ਕੇ ਲੋਕ ਭਲਾਈ ਮੰਚ ਦੀ ਮਦਦ ਕੀਤੀ ਸੀ। ਹੁਣ ਵੀ ਉਹਨਾਂ ਨੇ ਉਹਨਾਂ ਦੀ ਪ੍ਰੇਰਨਾ ਸਦਕਾ ਉਹਨਾਂ ਦੀ ਭੈਣ ਜੀ ਕੁਸ਼ੱਲਿਆ ਪਤਨੀ ਪਾਲ ਚੰਦ ਕੁਲਥਮ ਯੂਕੇ, ਜਸਵੀਰ ਕੌਰ ਪਤਨੀ ਮਿਹਰ ਚੰਦ ਯੂਕੇ, ਉਹਨਾਂ ਨੇ ਆਪਣੀ ਨੇਕ ਕਮਾਈ ਵਿੱਚੋਂ 15,000 ਰੁਪਈਆ ਲੋਕ ਭਲਾਈ ਮੰਚ ਵੱਲੋਂ ਜਿਹੜਾ ਲੜਕੀਆਂ ਦੇ ਸੀਨੀਅਰ ਸੈਕੰਡਰੀ ਸਕੂਲੇ ਸਾਇੰਸ ਗਰੁੱਪ ਚਲਾਉਣ ਲਈ ਟੀਚਰ ਰੱਖੇ ਆ, ਉਹਨਾਂ ਦੀ ਤਨਖਾਹ ਵਾਸਤੇ ਆਪਣੇ 15,000 ਰੁਪਈਆ ਜਿਹੜਾ ਉਹ ਅੱਜ ਪਟਵਾਰੀ ਸਾਹਿਬ ਨੇ ਸਾਡੀ ਸਮੁੱਚੀ ਟੀਮ ਨੂੰ ਜਿਹੜਾ ਉਹ ਦਾਨ ਵਜੋਂ ਦਿੱਤੇ ਆ। ਅਸੀਂ ਇਸ ਪਰਿਵਾਰ ਦੇ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਹੋਰ ਵੀ ਸਮਾਜਿਕ ਕੰਮਾਂ ਵਿੱਚ ਇਹ ਆਪਣਾ ਬਣਦਾ ਯੋਗਦਾਨ ਜਿਹੜਾ ਉਹ ਪਾਉਂਦੇ ਰਹਿੰਦੇ ਆ। ਇਹਨਾਂ ਦੇ ਬੇਟੇ ਅਮਿਤ ਕੈਂਥ ਤੇ ਸ਼ੁਭਮ ਕੈਂਥ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਅਮੂ ਅਤੇ ਸ਼ੁਭਮ ਕੈਂਥ ਨੂੰ ਜੌਂਟਾ ਦੇ ਨਾਂ ਨਾਲ ਬੁਲਾਉਂਦੇ ਆ ਉਪਨਾਮ, ਉਹ ਕੈਨੇਡਾ ਵਿੱਚ ਵਸਦੇ ਆ। ਸੋ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਪਰਿਵਾਰ ਨੂੰ ਉਹ ਚੜ੍ਹਦੀਆਂ ਕਲਾਂ ਬਖਸ਼ਣ, ਇਹਨਾਂ ਨੂੰ ਹੋਰ ਵੀ ਪਰਮਾਤਮਾ ਜਿਹੜੀਆਂ ਉਹ ਤਰੱਕੀਆਂ ਬਖਸ਼ੇ, ਤਾਂ ਕਿ ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਰਹਿਣ। ਸੋ ਅਸੀਂ ਇਹਨਾਂ ਦੇ ਤਹਿ ਦਿਲੋਂ ਬਹੁਤ ਬਹੁਤ ਧੰਨਵਾਦੀ ਹਾਂ। ਮੇਰੇ ਨਾਲ ਸਾਡੇ ਨਗਰ ਕੌਂਸਲ ਬਿਲਗਾ ਦੇ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਜੀ ਜੱਖੂ, ਮਾਸਟਰ ਜੋਗਿੰਦਰ ਸਿੰਘ ਜੀ, ਸਰਦਾਰ RajinderSinghBilga, ਪੱਤਰਕਾਰ BilgaNews Online, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਿ ਬਹੁਤ ਜਿਹੜਾ ਵੱਡਾ ਸਹਿਯੋਗ ਹੈ ਇਹਨਾਂ ਦਾ ਇਹ ਸਾਇੰਸ ਗਰੁੱਪ ਚਲਾਉਣ ਲਈ। ਸੋ ਅਸੀਂ ਲੋਕ ਭਲਾਈ ਮੰਚ ਵੱਲੋਂ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮਾਸਟਰ ਜੋਗਿੰਦਰ ਸਿੰਘ ਪਿਛਲੇ ਸਮੇਂ ਤੋਂ ਲੋਕ ਭਲਾਈ ਮੰਚ ਬਿਲਗਾ ਦੇ ਨਾਲ ਇਹਨਾਂ ਦੇ ਅੱਛੇ ਕਾਰਜ ਪਿੰਡ ਵਿੱਚ ਜੋ ਇਹ ਕਰ ਰਹੇ ਨੇ, ਦੇਖ ਕੇ ਇਹਨਾਂ ਨਾਲ ਸਹਿਯੋਗ ਕਰਦਾ।
ਅੱਜ ਅਸੀਂ ਆਪਣੇ ਛੋਟੇ ਵੀਰ ਪਟਵਾਰੀ ਜੀ ਹਰਬੰਸ ਲਾਲ ਜੀ ਦੇ ਘਰ ਬੈਠੇ ਹਾਂ। ਇਹਨਾਂ ਦੀਆਂ ਛੋਟੀਆਂ ਭੈਣਾਂ ਜੋ ਕਿ ਯੂਕੇ ਵਿੱਚ ਰਹਿ ਰਹੀਆਂ ਨੇ ਔਰ ਖਾਸ ਕਰਕੇ ਵਿਦੇਸ਼ੀ ਜਿਹੜੇ ਸਾਡੇ ਭੈਣ ਭਰਾ ਨੇ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਅਜਿਹੀਆਂ ਸੰਸਥਾਵਾਂ ਨੂੰ ਚਲਾਉਣ ਦੇ ਲਈ। ਸੋ ਮੈਂ ਆਪਣੇ ਵੱਲੋਂ ਜਿੱਥੇ ਕੈਂਥ ਪਰਿਵਾਰ ਦਾ, ਆਪਣੀਆਂ ਛੋਟੀਆਂ ਭੈਣਾਂ ਦਾ ਜੋ ਯੂਕੇ ਵਿੱਚ ਰਹਿ ਕੇ ਵੀ ਇੱਦਾਂ ਦੇ ਕੰਮਾਂ ਦੇ ਵਿੱਚ ਯੋਗਦਾਨ ਦਿੰਦੀਆਂ ਨੇ, ਉਹਨਾਂ ਦੀ ਵੱਡੀ ਉਮਰ ਲਈ ਕਾਮਨਾ ਕਰਦਾ, ਆਸ ਕਰਦਾ ਲੋਕ ਭਲਾਈ ਮੰਚ ਨੂੰ ਦੇਸ਼ਾਂ ਵਿਦੇਸ਼ਾਂ 'ਚੋਂ ਬੈਠੇ ਸਾਡੇ ਵੀਰ ਭੈਣ ਭਰਾ ਔਰ ਸੂਝਵਾਨ, ਖਾਸ ਕਰਕੇ ਰਿਟਾਇਰੀ ਪਰਸਨਸ, ਮੈਂ ਰਿਟਾਇਰ ਹੋਣ ਦੇ ਨਾਤੇ ਰਿਟਾਇਰੀ ਪਰਸਨਸ ਬਿਲਗਾ ਦੇ ਸਾਰਿਆਂ ਨੂੰ ਅਪੀਲ ਕਰਦਾ, ਆਪਣੇ ਕੋਲ ਕਾਫੀ ਸਮਾਂ ਹੁੰਦਾ, ਰੱਬ ਨੇ ਬੜਾ ਕੁਛ ਦਿੱਤਾ, ਕੰਮ ਕੀਤਾ, ਤੋ ਸਮਾਂ ਕੱਢ ਕੇ ਇੱਦਾਂ ਦੇ ਕੰਮਾਂ ਦੇ ਵਿੱਚ ਸਹਿਯੋਗ ਕਰਨ ਦੀ ਅਪੀਲ ਕਰਦਾ ਅਤੇ ਕੈਂਥ ਪਰਿਵਾਰ ਦਾ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਹੀ ਸਾਡੇ ਲਈ ਇੱਕ ਸੁਭਾਗਾ ਦਿਨ ਆ ਕਿ ਅਸੀਂ ਪਿਛਲੇ ਸਮੇਂ ਦੇ ਵਿੱਚ ਜੋ ਲੜਕੀਆਂ ਦੇ ਸਕੂਲ ਦੇ ਵਿੱਚ ਕਮਰਸ ਤੇ ਸਾਇੰਸ ਗਰੁੱਪ ਲਈ ਇੱਕ ਉੱਦਮ ਉਪਰਾਲਾ ਕੀਤਾ ਸੀ, ਜਿਹਨੂੰ ਲਗਾਤਾਰ 4 ਸਾਲ ਬੀਤ ਗਏ ਨੇ। ਜਿਹੜੀਆਂ ਲੜਕੀਆਂ ਉੱਥੋਂ 4 ਸਾਲ ਦੇ ਵਿੱਚ ਵਿੱਦਿਆ ਲੈ ਕੇ ਕੋਈ ਸਾਇੰਸ ਦੇ ਵਿੱਚ ਅੱਗੇ ਡਾਕਟਰ ਲਾਈਨ ਦੇ ਵਿੱਚ ਗਈਆਂ ਨੇ, ਕੋਈ ਕਮਰਸ ਦੇ ਵਿੱਚ ਗਈਆਂ ਨੇ, ਕੁਝ ਲੜਕੀਆਂ ਕੋਈ ਵਕਾਲਤ ਵਿੱਚ ਗਈਆਂ ਨੇ ਜਾਂ ਆਈਲੈਟ ਕਰਕੇ ਬਾਹਰ ਗਈਆਂ ਨੇ। ਉਹਦਾ ਸਾਨੂੰ ਇੱਕ ਹੀ ਮਨ ਨੂੰ ਇੱਕ ਖੁਸ਼ੀ ਹੁੰਦੀ ਆ ਕਿ ਜੇ ਅਸੀਂ ਛੋਟਾ ਜਿਹਾ ਉੱਦਮ ਉਪਰਾਲਾ ਕੀਤਾ ਸੀ, ਪਹਿਲਾਂ ਭਾਵੇਂ ਸਾਡੀ ਛੋਟੀ ਜਿਹੀ ਟੀਮ ਨੇ ਉਪਰਾਲਾ ਕੀਤਾ ਸੀ, ਪਰ ਬਾਅਦ ਵਿੱਚ ਸਾਡਾ ਜਿਹੜਾ ਕਾਫਲਾ ਵੱਡਾ ਹੁੰਦਾ ਗਿਆ। ਜਿਸ ਤੇ ਸੱਜਣ ਨੂੰ ਵੀ ਅਸੀਂ ਬੇਨਤੀ ਕੀਤੀ ਆ ਕਿ ਦੋ ਲੜਕੀਆਂ ਜਿਹੜੀਆਂ ਉੱਥੇ ਪੋਸਟ ਗ੍ਰੈਜੂਏਟ ਆ, ਅਸੀਂ ਪੜ੍ਹਾਉਣ ਲਈ ਰੱਖੀਆਂ ਹੋਈਆਂ। ਇੱਕ ਕਮਰਸ ਲਈ ਲੜਕੀ ਨਵੀਂ ਇਸ ਵੇਲੇ ਅਸੀਂ ਉੱਥੇ ਜੁਆਇਨ ਕਰਾਈ ਆ। ਲਗਭਗ ਕੋਈ 20 ਤੋਂ 25 ਹਜ਼ਾਰ ਰੁਪਏ ਦਾ ਮਹੀਨੇ ਦਾ ਖਰਚਾ ਜਿਹੜਾ ਸਾਨੂੰ ਪੈ ਰਿਹਾ, ਉਹ ਇਸ ਤਰ੍ਹਾਂ ਦਾਨੀ ਸੱਜਣਾ ਦੇ ਸਿਰ 'ਤੇ ਸਾਰਾ ਉਹ ਸਕੂਲ ਦਾ ਜਿਹੜਾ ਆ ਉਹ ਸਿਸਟਮ ਚੱਲਦਾ ਆ। ਆ ਪਿੱਛੇ ਜਿਹੇ ਮਾਸਟਰ ਜੀ ਨੇ, ਸਾਡੇ ਸਤਨਾਮ ਸਿੰਘ ਕਲੇਰ ਨੇ, ਉਸ ਤੋਂ ਪਹਿਲਾਂ ਹੋਰ ਬੜੇ ਪਰਿਵਾਰਾਂ ਨੇ ਸਾਨੂੰ ਵਿੱਦਿਆ ਦਾ ਦਾਨ ਦਿੱਤਾ। ਅਸੀਂ ਜਿਹੜੀ ਬੇਨਤੀ ਕੀਤੀ ਸੀ ਕਿ ਅਸੀਂ ਦੂਜੇ ਹੋਰ ਕੰਮਾਂ ਤੋਂ, ਸਮਾਜ ਦੇ ਤੋਂ ਹਟ ਕੇ ਵਿੱਦਿਆ ਦੇ ਦਾਨ ਵੱਲ ਨੂੰ ਆਪਣੇ ਦਾਨ ਦੀ ਦਿਸ਼ਾ ਬਦਲੀਏ, ਸਾਨੂੰ ਉਹਦੇ ਵਿੱਚ ਬਹੁਤ ਵੱਡਾ ਹੁੰਗਾਰਾ ਮਿਲਿਆ ਹੈ। ਬਹੁਤ ਵੱਡਾ ਉਹ ਸਾਨੂੰ ਉਸ ਗੱਲ ਦਾ ਇੱਕ ਸੰਗਤਾਂ ਨੇ ਭਰੋਸਾ ਦਿੱਤਾ ਹੈ ਕਿ ਤੁਸੀਂ ਜੇਕਰ ਇਹ ਲੰਬਾ ਸਮਾਂ ਵੀ ਚਲਾਉਂਦੇ ਹੋ ਗਰੁੱਪ, ਤੇ ਪਿੰਡ ਦੀਆਂ ਧੀਆਂ ਜਿਹੜੀਆਂ ਕਿ ਬਹੁਤ ਹੀ ਮੱਧ ਵਰਗ ਪਰਿਵਾਰਾਂ ਦੀਆਂ ਜਾਂ ਹੇਠਲੇ ਦਰਜੇ ਦੇ ਪਰਿਵਾਰਾਂ ਦੀਆਂ, ਜਿਹੜੇ ਵਿਚਾਰੇ ਦਿਹਾੜੀ ਦੱਪੇ ਵਾਲੇ ਲੋਕ ਨੇ, ਉਹਨਾਂ ਦੀਆਂ ਧੀਆਂ ਉੱਥੇ ਪੜ੍ਹਦੀਆਂ ਨੇ, ਉਹਨਾਂ ਨੂੰ ਸਾਇੰਸ ਦੀ ਪੜ੍ਹਾਈ ਤਾਂ ਹੀ ਮਿਲ ਸਕਦੀ ਆ ਜੇਕਰ ਤੁਸੀਂ ਇੱਦਾਂ ਹੀ ਇਸ ਤਰ੍ਹਾਂ ਟੀਚਰ ਰੱਖ ਕੇ ਜਾਂ ਹੋਰ ਉੱਦਮ ਉਪਰਾਲੇ ਕਰਕੇ ਇਹਨਾਂ ਬੱਚਿਆਂ ਨੂੰ ਸਹੂਲਤ ਦਿਓਗੇ। ਸਾਡੀ ਸਹੂਲਤ ਦੇ ਵਿੱਚ ਜਿੱਦਾਂ ਪਹਿਲਾਂ ਵੀ ਪਟਵਾਰੀ ਸਾਹਿਬ ਨੇ ਆਪ ਵੀ ਆਪਣੀ ਨੇਕ ਕਮਾਈ ਤੋਂ ਹਿੱਸਾ ਪਾਇਆ, ਹੁਣ ਇਹਨਾਂ ਦੀਆਂ ਵਿਦੇਸ਼ ਵਿੱਚ ਰਹਿੰਦੀਆਂ ਭੈਣਾਂ ਨੇ ਜਿਨ੍ਹਾਂ ਨੂੰ ਪਿੰਡ ਦਾ ਦਰਦ ਆ, ਉਹ ਆਪਣੇ ਨਗਰ ਦੇ ਦਰਦ ਨੂੰ ਹਜੇ ਵੀ ਸਮਝਦੀਆਂ ਨੇ। ਉਹ ਇੱਥੋਂ ਗਈਆਂ ਆ, ਉਹਨਾਂ ਨੂੰ ਹੁੰਦਾ ਵੀ ਸਾਡੇ ਪੇਕੇ ਪਰਿਵਾਰ ਤੋਂ ਹਮੇਸ਼ਾ ਸਾਨੂੰ ਚੰਗੀ ਖਬਰ ਆਵੇ, ਤੇ ਉਹਨਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਜਿਹੜਾ ਦਾਨ ਭੇਜਿਆ ਹੈ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਕੈਂਥ ਪਰਿਵਾਰ ਜਦੋਂ ਤੋਂ ਵੀ ਸਾਡੇ ਨਾਲ ਇਹ ਸਹਿਯੋਗ ਕਰ ਰਹੇ ਨੇ ਤੇ ਸਾਨੂੰ ਜਿਹੜਾ ਇਹ ਕਾਫਲਾ ਚੱਲਦਾ ਉਹਦੇ ਵਿੱਚ ਅੱਗੇ ਜਾਣ ਲਈ ਬਹੁਤ ਹੀ ਸੌਖ ਹੋਈ ਆ। ਧੰਨਵਾਦ।
ਮੈਂ ਹਰਬੰਸ ਲਾਲ ਕੈਂਥ, ਲੋਕ ਭਲਾਈ ਮੰਚ ਬਿਲਗਾ ਦਾ ਇਸ ਕੰਮ ਉਪਰਾਲੇ ਸ਼ਲਾਘਾ ਕਰਦਾ, ਜਿਹੜਾ ਗਰੀਬਾਂ ਬੱਚਿਆਂ ਵਾਸਤੇ ਇਹ ਉਪਰਾਲਾ ਕਰ ਰਹੇ ਆ, ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਜਿਹੜੀ ਵੀ ਇਸ ਯੋਗਦਾਨ ਦੇ ਰਹੀਆਂ ਇਸ ਚੰਗੇ ਕੰਮ ਵਾਸਤੇ, ਉਹਨਾਂ ਦਾ ਧੰਨਵਾਦ ਕਰਦਾ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।